ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਰ ਕੀ ਹਾਲ ਚਾਲ ਆ? ਉਮੀਦ ਆ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਮੈਂ ਵੀਰਪਾਲ ਕੌਰ ਤੁਹਾਡਾ ਸਵਾਗਤ ਕਰਦੀ ਹਾਂ ਜੀ ਗੁਰਫਤਿਹਵੀਰ ਬਲੌਗ ਚੈਨਲ ਤੇ। ਤੇ ਅੱਜ ਅਸੀਂ ਚੱਲੇ ਸੀਗੇ ਹੌਸਪੀਟਲ। ਅੱਜ ਅਸੀਂ ਹੌਸਪੀਟਲ ਚੱਲੇ ਸੀਗੇ ਤੇ ਮੇਰੇ ਟੈਸਟ ਹੋਣੇ ਸੀ ਅੱਜ ਛੇਵੇਂ ਮਹੀਨੇ ਵਾਲੇ, ਛੇ ਮੰਥ ਵਾਲੇ ਆ ਚੈੱਕਅਪ ਵਗੈਰਾ ਹੋਣਾ ਸੀਗਾ, ਬਲੱਡ ਦੇ ਟੈਸਟ ਟੂਸਟ। ਤੇ ਤਾਂ ਕਰਕੇ ਅੱਜ ਖਾਲੀ ਪੇਟ ਹੀ ਜਾਣਾ ਪੈ ਰਿਹਾ, ਭੁੱਖ ਵੀ ਬਹੁਤ ਲੱਗੀ ਪਈ ਹੈ। ਟਾਈਮ ਵੀ ਸਵਾ ਅੱਠ ਹੋ ਗਏ। ਤੇ ਹੁਣ ਅਸੀਂ ਜਾਂਦੇ ਸੀਗੇ ਖੈੜ ਸਿਵਲ ਹੌਸਪੀਟਲ 'ਚ। ਇੱਧਰ ਫਤਿਹ ਸਿੰਘ ਵੀ ਤਿਆਰ ਹੋ ਗਿਆ। ਆ ਬੱਚਾ ਢੀਠ ਜਨਤਾ ਆ। ਚੱਲ ਗਏ, ਦੇਖ ਲਾ ਮੈਂ ਆਹ ਗਾਹਾਂ ਨਹੀਂ ਹੱਲਿਆ ਮੇਰੇ ਨਾਲ। ਮੈਂ ਕਿਹਾ ਚੱਲ ਗਾਂਹ ਖੜ ਜਾਂਦੇ। ਆਪਾਂ ਪਹੁੰਚ ਗਏ ਜੀ ਖੈੜ ਤੇ ਆਪਾਂ ਪਹਿਲਾਂ ਲੈਬ ਤੇ ਟੈਸਟ ਕਰਵਾਣੇ ਆ। ਹੁਣ ਇੱਧਰ ਲੈਬ ਤੇ ਆ ਗਏ ਅਸੀਂ। ਹੁਣ ਪਹਿਲਾਂ ਮੈਂ ਟੈਸਟ ਕਰਵਾਉਂਗੀ। ਹੁਣ ਇਹ ਸੈਂਟਰ ਇੱਧਰ ਆਇਆ। ਲੋ ਜੀ, ਹੁਣ ਆਪਾਂ ਆ ਗਏ ਇੱਧਰ ਅਲਟਰਾਸਾਊਂਡ ਕਰਾਉਣ। ਟੈਸਟ ਕਰਾਉਣਾ, ਇੱਕ ਸੈਂਪਲ ਦੇ ਆਏ ਤੇ ਹੁਣ ਆਪਾਂ ਅਲਟਰਾਸਾਊਂਡ ਕਰਾਉਣ ਆਏ ਆ। ਦੁਬਾਰੇ ਟੈਸਟ ਕਰਾਉਣ ਫੇਰ ਜਾਣਾ ਵਾਪਸ, ਘੰਟੇ ਬਾਅਦ ਹੋਊਗਾ, ਘੰਟੇ ਘੰਟੇ ਬਾਅਦ ਤਿੰਨ ਹੋਣੇ ਅੱਜ। ਫਤਿਹ ਉਰਾਂ ਆਇਆ। ਨੇ ਕਿਹਾ ਸੀਗਾ
ਪ੍ਰੈਗਨੈਂਸੀ ਆ ਨਾ, ਖਾ ਕੇ ਹੀ ਕਰਵਾਵੇ।
ਹਾਂਜੀ।
ਨਾ ਖਾਲੀ ਪੇਟ ਨਾ ਰਹਿਣਾ ਚਾਹੀਦਾ ਵਗੈਰਾ।
ਹਾਂਜੀ, ਉਹਨਾਂ ਨੇ ਤਾਂ ਪਹਿਲਾਂ ਹੀ ਕਿਹਾ ਸੀ, ਮੈਂ ਹੀ ਉਹਨਾਂ ਨੂੰ ਦੱਸਿਆ ਸੀਗਾ, ਮੈਂ ਕਿਹਾ ਮੈਂ ਸੈਂਪਲ ਦੇ ਰਹੀ ਹਾਂ ਅੱਜ।
ਉਹਨਾਂ ਨੂੰ ਥੋੜਾ ਕਵਰ ਕਰ ਲਿਆ।
ਟਾਈਮ ਹੋ ਗਿਆ ਜੀ ਸਾਢੇ ਬਾਰਾਂ ਦਾ ਤੇ ਹੁਣ ਆਪਣੀ ਆ ਗਈ ਹਸਪਤਾਲ ਜਾਣ ਦੀ ਵਾਰੀ, ਹੌਸਪੀਟਲ। ਤੇ ਪਹਿਲਾਂ ਆਪਾਂ ਬਾਹਰ ਕਰਾਏ ਅਲਟਰਾਸਾਊਂਡ, ਟੈਸਟ ਕਰਵਾਏ ਨਾਲੇ ਅਲਟਰਾਸਾਊਂਡ। ਹੁਣ ਸਾਢੇ ਬਾਰਾਂ ਹੋ ਗਏ, ਹੁਣ ਹਸਪਤਾਲ ਚੱਲੇ ਆਪਾਂ ਹੌਸਪੀਟਲ। ਆਪਾਂ ਪੀਣ ਲੱਗੇ ਜੀ ਜੂਸ ਹੁਣ। ਹਸਪਤਾਲ 'ਚੋਂ ਆਪਾਂ ਇੱਧਰ ਆ ਰਹੇ ਸੀ ਰਸਤੇ 'ਚ ਹੌਸਪੀਟਲ ਤੋਂ, ਤੇ ਪਹਿਲਾਂ ਆਪਾਂ ਉੱਥੋਂ ਹੌਸਪੀਟਲ 'ਚੋਂ ਬਾਹਰ ਆ ਕੇ ਖਾਧੇ ਤੰਦੂਰੀ ਨਾਨ ਖਾਧੇ, ਫਿਰ ਹੁਣ ਇੱਧਰ ਜੂਸ ਪੀਣ ਲੱਗੇ। ਅਸੀਂ ਜਦੋਂ ਵੀ ਆਉਂਦੇ ਆਂਗੇ ਖੈੜ ਹੌਸਪੀਟਲ ਤਾਂ ਇੱਥੇ ਜੂਸ ਪੀ ਕੇ ਜਾਂਦੇ ਹੁੰਦੇ ਆ। ਇੱਧਰ ਖੈੜ ਜੀ ਤੇ ਹੌਸਪੀਟਲ ਤੋਂ ਅੱਗੇ ਆ ਕੇ ਸੜਕ ਆ ਗਈ, ਉੱਥੇ ਹੈ। ਫਤਿਹ ਸਿੰਘ ਖਾ ਰਿਹਾ ਜੀ ਲੇਜ। ਅਸੀਂ ਆ ਗਏ ਹਸਪਤਾਲ ਤੋਂ ਤੇ ਅਸੀਂ ਲੱਗੇ ਸੀ ਰੋਟੀ ਖਾਣ, ਹੁਣ ਚਾਹ ਪੀਣ। ਤੇ ਆਹ ਵੇਖੋ, ਹਰੇ ਗੰਢੇ ਦੀ ਚਟਨੀ ਬਣਾਈ ਅਸੀਂ, ਨਾਲ ਚਾਹ। ਚਾਹ ਨਾਲ ਖਾਵਾਂਗੇ ਰੋਟੀ। ਇੱਧਰ ਪਾ ਰੱਖੀ ਹੈ ਮੈਂ ਜੱਗ 'ਚ ਚਾਹ ਠੰਡੀ ਹੋਣ ਨੂੰ। ਤੇ ਆਹ ਵੇਖੋ ਚਟਨੀ ਬਣਾਈ, ਤੇ ਆਜੋ ਖਾ ਲਓ ਤੁਸੀਂ ਵੀ ਸਾਰੇ। ਤੇ ਹੌਸਪੀਟਲ ਜਾਣਾ ਹੁਣ ਆਪਾਂ ਮਹੀਨੇ ਨੂੰ, ਮੈਡਮ ਨੇ ਕਿਹਾ ਇੱਕ ਮਹੀਨੇ ਨੂੰ ਆਇਓ ਹੁਣ, ਇੱਕ ਮਹੀਨੇ ਦੀ ਤਰੀਕ ਦਿੱਤੀ ਹੈਗੀ। ਇੱਕ ਮਹੀਨੇ ਬਾਅਦ ਜਾਵਾਂਗੇ ਆਪਾਂ ਚੈੱਕਅਪ ਕਰਾਉਣ, ਟੈਸਟ। ਤੇ ਨਾਲੇ ਵੀਡੀਓ ਨੂੰ ਲਾਈਕ ਕਰਦਿਆ ਕਰੋ ਜੀ, ਜਿਹੜੇ ਨਵੇਂ ਆਏ ਚੈਨਲ ਤੇ ਸਾਡੇ, ਉਹ ਵੀਡੀਓ ਨੂੰ ਸਬਸਕ੍ਰਾਈਬ ਵੀ ਕਰਦਿਆ ਕਰੋ ਚੈਨਲ ਨੂੰ। ਧੰਨਵਾਦ ਜੀ। ਹੁਣ ਆਪਾਂ ਮਿਲਾਂਗੇ ਅਗਲੇ ਵਲੌਗ 'ਚ।